ਬਹੁਤ ਸਤਿਕਾਰ ਜੰਮੂ ਦੀ ਸੰਗਤ ਕਰਦੀ ਆ, ਪਰ ਪ੍ਰਬੰਧਕਾਂ ਨੂੰ ਬੇਨਤੀ ਆ ਵੀ ਸੱਚ ਸੁਣਨ ਦੀ ਹਿੰਮਤ ਰੱਖਿਆ। ਦੇਖੋ ਜੀ, ਇਹ ਤਾਂ ਹੁਣ ਪ੍ਰਬੰਧਕਾਂ ਤੋਂ ਆਪਾਂ ਪੁੱਛ ਸਕਦੇ ਹਾਂ ਵੀ ਕਿਉਂ ਉਹਨਾਂ ਨੂੰ ਸੱਚ ਸੁਣਨਾ ਭੈੜਾ ਲੱਗਦਾ। ਇਹ ਨਹੀਂ ਪਤਾ ਲੱਗਣ ਦਿਆ ਵੀ ਜੰਮੂ ਦੀ ਧਰਤੀ ਤੇ ਆਰਐਸਐਸ ਦੀ ਗੱਲ ਕਰਨ ਵਾਲੇ ਇਹਨਾਂ ਨੂੰ ਕੀ ਪ੍ਰੋਬਲਮ ਹੋ ਗਈ। ਬਹੁਤ ਸਤਿਕਾਰ ਜੰਮੂ ਦੀ ਸੰਗਤ ਕਰਦੀ ਆ, ਪਰ ਪ੍ਰਬੰਧਕਾਂ ਨੂੰ ਬੇਨਤੀ ਆ ਵੀ ਸੱਚ ਸੁਣਨ ਦੀ ਹਿੰਮਤ ਰੱਖਿਆ ਕਰੋ।
ਹਾਂਜੀ ਭਾਈ ਸਾਹਿਬ ਜੀ।
ਹਾਂਜੀ ਹਾਂਜੀ, ਬਿਲਕੁਲ।
ਭਾਈ ਸਾਹਿਬ, ਜਿਸ ਤਰ੍ਹਾਂ ਕਿ ਹੁਣ ਜਦੋਂ ਸੱਚ ਬੋਲਿਆ ਜਾਂਦਾ ਹੈ, ਖਾਸ ਕਰਕੇ ਜਦੋਂ ਕੋਈ ਪ੍ਰਚਾਰਕ ਸੱਚ ਬੋਲਦਾ, ਉਸ ਉੱਤੇ ਬਹੁਤ ਜ਼ਿਆਦਾ ਕਿੰਤੂ ਪਰੰਤੂ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ।
ਉਹਦਾ ਕੀ ਰੀਜ਼ਨ ਹੈ ਕਿ ਜਦੋਂ ਕੋਈ ਪ੍ਰਚਾਰਕ ਬੋਲਦਾ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਉਸ ਨੂੰ ਜਾਂ ਮਨਾ ਕਰ ਦਿੱਤਾ ਜਾਂਦਾ ਹੈ?
ਵੇਖੋ ਜੀ, ਇਹ ਤਾਂ ਹੁਣ ਪ੍ਰਬੰਧਕਾਂ ਤੋਂ ਆਪਾਂ ਪੁੱਛ ਸਕਦੇ ਹਾਂ ਵੀ ਕਿਉਂ ਉਹਨਾਂ ਨੂੰ ਸੱਚ ਸੁਣਨਾ ਭੈੜਾ ਲੱਗਦਾ। ਆਪਾਂ ਇੱਥੇ ਗੱਲ ਕਰ ਰਹੇ ਹਾਂ ਵੀ ਪਹਿਲਾਂ ਆਪਣੀ ਟੱਕਰ ਸੀ ਬਾਬਰ ਦੇ ਨਾਲ, ਔਰੰਗਜ਼ੇਬ ਦੇ ਨਾਲ, ਇੰਦਰਾ ਗਾਂਧੀ ਦੇ ਨਾਲ। ਅੱਜ ਸਾਡੀ ਟੱਕਰ ਆ ਆਰਐਸਐਸ ਦੇ ਨਾਲ, ਵੀ ਆਰਐਸਐਸ ਸਿੱਖਾਂ ਨੂੰ ਨਿਗਲਣਾ ਚਾਹੁੰਦੀ ਆ, ਸਿੱਖਾਂ ਨੂੰ ਖਤਮ ਕਰਨਾ ਚਾਹੁੰਦੀ ਆ। ਤੇ ਹੁਣ ਮੈਨੂੰ ਇਹ ਨਹੀਂ ਪਤਾ ਲੱਗਣ ਦਿਆ ਵੀ ਜੰਮੂ ਦੀ ਧਰਤੀ ਤੇ ਆਰਐਸਐਸ ਦੀ ਗੱਲ ਕਰਨ ਵਾਲੇ ਇਹਨਾਂ ਨੂੰ ਕੀ ਪ੍ਰੋਬਲਮ ਹੋ ਗਈ। ਆਪਾਂ ਤੇ ਕੋਈ ਜਾਂ ਤੇ ਹੋਵੇ ਨਾ ਵੀ ਆਪਾਂ ਕੋਈ ਬਾਹਰ ਦੀ ਗੱਲ ਕੀਤੀ ਆ, ਸਾਡੀ ਜ਼ੁਲਮ ਤੇ ਪਖੰਡ ਦੇ ਨਾਲ ਟੱਕਰ ਰਹੀ ਆ ਤੇ ਉਹ ਰਹਿਣੀ ਆ। ਕਿਸੇ ਦੇ ਦਬਾਉਣ ਦੇ ਨਾਲ, ਕਿਸੇ ਦੇ ਰੋਕਣ ਦੇ ਨਾਲ ਸਾਡੀ ਉਹ ਟੱਕਰ ਨਾ ਮਿਟ ਜਾਣੀ, ਨਾ ਖਤਮ ਹੋ ਜਾਣੀ ਆ। ਇਹ ਬਾਬੇ ਨਾਨਕ ਤੋਂ ਸੰਘਰਸ਼ ਚੱਲਿਆ ਤੇ ਅਸੀਂ ਮਰ ਜਾਈਏ, ਸਾਡਾ ਭਾਵੇਂ ਕੱਖ ਨਾ ਰਵੇ, ਇਹ ਸੰਘਰਸ਼ ਚੱਲਦਾ ਰਹਿਣਾ ਵਾ। ਸਾਡੇ ਪੁੱਤ ਪੋਤੜੇ ਜਿਹੜੇ ਅੱਗੇ ਪੈਦਾ ਹੋਣਗੇ ਸੰਘਰਸ਼ ਕਰਨਗੇ, ਸੰਘਰਸ਼ ਸਦਾ ਚੱਲਦਾ ਰਹੇਗਾ। ਹਾਂਜੀ, ਬਿਲਕੁਲ।
ਭਾਈ ਸਾਹਿਬ, ਤਾਂ ਵੀ ਜਿਹੜੀ
ਮੈਂ ਇਸ ਗੱਲ ਦੀ ਬਹੁਤ ਸ਼ਲਾਘਾ ਕਰਦਾ ਵੀ ਨੌਜਵਾਨ ਦੇ ਇਕੱਲੇ ਇਕੱਲੇ ਦੇ ਉੱਪਰ ਸਿਰ ਆ, ਦਾੜੇ ਪ੍ਰਕਾਸ਼ ਆ, ਬਹੁਤ ਸ਼ਲਾਘਾਯੋਗ ਇਹ ਕਦਮ ਆ। ਜੰਮੂ ਮੈਂ ਅੱਗੇ ਬੜੀ ਬੜੀ ਵਾਰ ਸਿਫਤ ਕੀਤੀ ਹੈ ਇਸ ਗੱਲ ਦੀ ਵੀ ਆਪਾਂ ਨੂੰ ਜੰਮੀ ਨੂੰ ਜੰਮੂ ਦੀ ਧਰਤੀ ਤੋਂ ਕੁਝ ਸਿੱਖਣਾ ਚਾਹੀਦਾ। ਪਰ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਪਤਿਤ ਪੁਣੇ ਵਾਲੀ ਗੱਲ ਇਹ ਆ ਵੀ ਆਪਾਂ ਦਿੱਲੀ ਤਖਤ ਅੱਗੇ ਗੋਡੇ ਟੇਕਣੇ, ਇਹਦੇ ਤੋਂ ਵੱਡਾ ਕੋਈ ਪਾਪ ਨਹੀਂ ਹੈਗਾ। ਜੇ ਆਪਾਂ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਛੱਡ ਕੇ, ਆਪਣੇ ਗੁਰਧਾਮਾਂ ਨੂੰ, ਆਪਣੇ ਸਿਧਾਂਤਾਂ ਨੂੰ ਛੱਡ ਕੇ ਕਿਸੇ ਦਿੱਲੀ ਦੇ ਤਖਤ ਅੱਗੇ ਝੁਕਦੇ ਆ, ਬਹੁਤ ਵੱਡਾ ਪਾਪ ਹੈ। ਆਪਾਂ ਆਪਣਿਆਂ ਦਾ ਸਾਥ ਦਈਏ। ਅਸੀਂ ਤਾਂ ਦਿੱਲੀ ਤਖਤ ਦੀ ਟੱਕਰ ਦੀ ਅੱਜ ਦੀ ਨਹੀਂ ਗੱਲ ਕਰਦੇ, ਪਹਿਲਾਂ ਦੀ ਗੱਲ ਕਰਦੇ ਆ। ਸੋ ਇਸ ਗੱਲ ਦਾ ਮੈਂ ਬਹੁਤ ਸ਼ਲਾਘਾ ਕਰਦਾ ਵੀ ਨੌਜਵਾਨ ਕੇਸਾਧਾਰੀ ਆ, ਦਾੜੇ ਪ੍ਰਕਾਸ਼ ਆ, ਸੋਹਣੀਆਂ ਦਸਤਾਰਾਂ ਸਜਾਈਆਂ ਵਾ, ਤੇ ਸ਼ਲਾਘਾ ਅੱਜ ਨਹੀਂ ਅੱਗੇ ਵੀ ਕਰਦੇ ਆਏ ਤੇ ਕਰਦੇ ਰਵਾਂਗੇ। ਅੱਗੇ ਵਾਸਤੇ ਵੀ ਜੰਮੂ ਦੀ ਧਰਤੀ ਤੇ ਆਵਾਂਗੇ, ਫੇਰ ਉਸੇ ਤਰ੍ਹਾਂ ਡਟ ਕੇ ਪ੍ਰਚਾਰ ਕਰਾਂਗੇ। ਸਾਨੂੰ ਕੋਈ ਟਕਿਆਂ ਨਾਲ ਨਹੀਂ ਆ, ਕੋਈ ਪੈਸਾ ਰੁਪਈਆ ਦੇ ਦੇ ਨਾ ਦਵੇ, ਤੇਲ ਕੋਲੋਂ ਫੂਕ ਕੇ ਆਵਾਂਗੇ, ਪਰ ਕੋਈ ਸੱਚ ਸੁਣਨ ਦੀ ਹਿੰਮਤ ਰੱਖੇ।
ਹਾਂਜੀ
ਬਹੁਤ ਸਤਿਕਾਰ ਜੰਮੂ ਦੀ ਸੰਗਤ ਕਰਦੀ ਆ, ਪਰ ਪ੍ਰਬੰਧਕਾਂ ਨੂੰ ਬੇਨਤੀ ਆ ਵੀ ਸੱਚ ਸੁਣਨ ਦੀ ਹਿੰਮਤ ਰੱਖਿਆ ਕਰੋ।
ਹਾਂਜੀ ਭਾਈ ਸਾਹਿਬ ਜੀ।
ਹਾਂਜੀ ਹਾਂਜੀ, ਬਿਲਕੁਲ।
ਭਾਈ ਸਾਹਿਬ, ਜਿਸ ਤਰ੍ਹਾਂ ਕਿ ਹੁਣ ਜਦੋਂ ਸੱਚ ਬੋਲਿਆ ਜਾਂਦਾ ਹੈ, ਖਾਸ ਕਰਕੇ ਜਦੋਂ ਕੋਈ ਪ੍ਰਚਾਰਕ ਸੱਚ ਬੋਲਦਾ, ਉਸ ਉੱਤੇ ਬਹੁਤ ਜ਼ਿਆਦਾ ਕਿੰਤੂ ਪਰੰਤੂ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ।
ਉਹਦਾ ਕੀ ਰੀਜ਼ਨ ਹੈ ਕਿ ਜਦੋਂ ਕੋਈ ਪ੍ਰਚਾਰਕ ਬੋਲਦਾ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਉਸ ਨੂੰ ਜਾਂ ਮਨਾ ਕਰ ਦਿੱਤਾ ਜਾਂਦਾ ਹੈ?
ਵੇਖੋ ਜੀ, ਇਹ ਤਾਂ ਹੁਣ ਪ੍ਰਬੰਧਕਾਂ ਤੋਂ ਆਪਾਂ ਪੁੱਛ ਸਕਦੇ ਹਾਂ ਵੀ ਕਿਉਂ ਉਹਨਾਂ ਨੂੰ ਸੱਚ ਸੁਣਨਾ ਭੈੜਾ ਲੱਗਦਾ। ਆਪਾਂ ਇੱਥੇ ਗੱਲ ਕਰ ਰਹੇ ਹਾਂ ਵੀ ਪਹਿਲਾਂ ਆਪਣੀ ਟੱਕਰ ਸੀ ਬਾਬਰ ਦੇ ਨਾਲ, ਔਰੰਗਜ਼ੇਬ ਦੇ ਨਾਲ, ਇੰਦਰਾ ਗਾਂਧੀ ਦੇ ਨਾਲ। ਅੱਜ ਸਾਡੀ ਟੱਕਰ ਆ ਆਰਐਸਐਸ ਦੇ ਨਾਲ, ਵੀ ਆਰ ਐਸ ਐਸ ਸਿੱਖਾਂ ਨੂੰ ਨਿਗਲਣਾ ਚਾਹੁੰਦੀ ਆ, ਸਿੱਖਾਂ ਨੂੰ ਖਤਮ ਕਰਨਾ ਚਾਹੁੰਦੀ ਆ। ਤੇ ਹੁਣ ਮੈਨੂੰ ਇਹ ਨਹੀਂ ਪਤਾ ਲੱਗਣ ਦਿਆ ਵੀ ਜੰਮੂ ਦੀ ਧਰਤੀ ਤੇ ਆਰ ਐਸ ਐਸ ਦੀ ਗੱਲ ਕਰਨ ਵਾਲੇ ਇਹਨਾਂ ਨੂੰ ਕੀ ਪ੍ਰੋਬਲਮ ਹੋ ਗਈ। ਆਪਾਂ ਤੇ ਕੋਈ ਜਾਂ ਤੇ ਉਹ ਬਿਨਾਂ ਵੀ ਆਪਾਂ ਕੋਈ ਬਾਹਰ ਦੀ ਗੱਲ ਕੀਤੀ ਆ, ਸਾਡੀ ਜ਼ੁਲਮ ਤੇ ਪਖੰਡ ਦੇ ਨਾਲ ਟੱਕਰ ਰਹੀ ਆ ਤੇ ਉਹ ਰਹਿਣੀ ਆ। ਕਿਸੇ ਦੇ ਦਬਾਉਣ ਦੇ ਨਾਲ, ਕਿਸੇ ਦੇ ਰੋਕਣ ਦੇ ਨਾਲ ਸਾਡੀ ਉਹ ਟੱਕਰ ਨਾ ਮਿਟ ਜਾਣੀ ਨਾ ਖਤਮ ਹੋ ਜਾਣੀ ਆ। ਇਹ ਬਾਬੇ ਨਾਨਕ ਤੋਂ ਸੰਘਰਸ਼ ਚੱਲਿਆ ਤੇ ਅਸੀਂ ਮਰ ਜਾਈਏ, ਸਾਡਾ ਭਾਵੇਂ ਕੱਖ ਨਾ ਰਵੇ, ਇਹ ਸੰਘਰਸ਼ ਚੱਲਦਾ ਰਹਿਣਾ ਵਾ। ਸਾਡੇ ਪੁੱਤ ਪੋਤੜੇ ਜਿਹੜੇ ਅੱਗੇ ਪੈਦਾ ਹੋਣਗੇ ਸੰਘਰਸ਼ ਕਰਨਗੇ, ਸੰਘਰਸ਼ ਸਦਾ ਚੱਲਦਾ ਰਹੇਗਾ। ਹਾਂਜੀ, ਬਿਲਕੁਲ, ਮੈਂ ਇਸ ਗੱਲ ਦੀ ਬਹੁਤ ਸ਼ਲਾਘਾ ਕਰਦਾ ਵੀ ਨੌਜਵਾਨ ਦੇ ਕੱਲੇ ਕੱਲੇ ਦੇ ਉੱਪਰ ਸਿਰ ਆ, ਦਾੜੇ ਪ੍ਰਕਾਸ਼ ਆ, ਬਹੁਤ ਸ਼ਲਾਘਾਯੋਗ ਇਹ ਕਦਮ ਆ ਜੰਮੂ।
ਪੈਸਾ ਤਾਂ ਵੀ
ਮੈਂ ਅੱਗੇ ਬੜੀ ਬੜੀ ਵਾਰ ਸਿਫਤ ਕੀਤੀ ਹੈ ਇਸ ਗੱਲ ਦੀ ਵੀ ਆਪਾਂ ਨੂੰ ਜੰਮੀ ਤੋਂ ਜੰਮੂ ਦੀ ਧਰਤੀ ਤੋਂ ਕੁਝ ਸਿੱਖਣਾ ਚਾਹੀਦਾ। ਪਰ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਪਤਿਤ ਪੁਣੇ ਵਾਲੀ ਗੱਲ ਇਹ ਆ ਵੀ ਆਪਾਂ ਦਿੱਲੀ ਤਖਤ ਅੱਗੇ ਗੋਡੇ ਟੇਕਣੇ, ਇਹਦੇ ਤੋਂ ਵੱਡਾ ਕੋਈ ਪਾਪ ਨਹੀਂ ਹੈਗਾ। ਜੇ ਆਪਾਂ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਛੱਡ ਕੇ, ਆਪਣੇ ਗੁਰਧਾਮਾਂ ਨੂੰ, ਆਪਣੇ ਸਿਧਾਂਤਾਂ ਨੂੰ ਛੱਡ ਕੇ ਕਿਸੇ ਦਿੱਲੀ ਦੇ ਤਖਤ ਅੱਗੇ ਝੁਕਦੇ ਆ, ਬਹੁਤ ਵੱਡਾ ਪਾਪ ਹੈ। ਆਪਾਂ ਆਪਣਿਆਂ ਦਾ ਸਾਥ ਦਈਏ। ਅਸੀਂ ਤਾਂ ਦਿੱਲੀ ਤਖਤ ਦੀ ਟੱਕਰ ਦੀ ਅੱਜ ਦੀ ਨਹੀਂ ਗੱਲ ਕਰਦੇ, ਪਹਿਲਾਂ ਦੀ ਗੱਲ ਕਰਦੇ ਆ। ਸੋ ਇਸ ਗੱਲ ਦਾ ਮੈਂ ਬਹੁਤ ਸ਼ਲਾਘਾ ਕਰਦਾ ਵੀ ਨੌਜਵਾਨ ਕੇਸਾਧਾਰੀ ਆ, ਦਾੜੇ ਪ੍ਰਕਾਸ਼ ਆ, ਸੋਹਣੀਆਂ ਦਸਤਾਰਾਂ ਸਜਾਈਆਂ ਵਾ, ਤੇ ਸ਼ਲਾਘਾ ਅੱਜ ਨਹੀਂ ਅੱਗੇ ਵੀ ਕਰਦੇ ਆਏ ਤੇ ਕਰਦੇ ਰਵਾਂਗੇ। ਅੱਗੇ ਵਾਸਤੇ ਵੀ ਜੰਮੂ ਦੀ ਧਰਤੀ ਤੇ ਆਵਾਂਗੇ, ਫਿਰ ਉਸੇ ਤਰ੍ਹਾਂ ਡਟ ਕੇ ਪ੍ਰਚਾਰ ਕਰਾਂਗੇ। ਸਾਨੂੰ ਕੋਈ ਟਕਿਆਂ ਨਾਲ ਨਹੀਂ ਆ, ਕੋਈ ਪੈਸਾ ਰੁਪਈਆ ਦੇ ਦੇ ਨਾ ਦੇਵੇ, ਤੇਲ ਕੋਲੋਂ ਫੂਕ ਕੇ ਆਵਾਂਗੇ, ਪਰ ਕੋਈ ਸੱਚ ਸੁਣਨ ਦੀ ਹਿੰਮਤ ਰੱਖੇ।
ਹਾਂਜੀ।